ਕਦੇ ਬਿਆਨ ਨਹੀਂ ਕਰ ਸਕਦਾ। ਜੋਗੀ ਅੱਲਾ ਯਾਰ ਖਾਨ ਲਿਖਦਾ ਪਿਆ, ਕਹਿੰਦਾ, उल्फत के जज़्बे कभी देखे नहीं थे, देखने की बात दूर है, कभी सुने भी नहीं थे। ਕਹਿੰਦਾ ਕਿ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਇਹੋ ਜਿਹੇ ਕਾਰਨਾਮੇ ਨੇ, ਇਹੋ ਜਿਹੀਆਂ ਕਰਾਮਾਤਾਂ ਨੇ, ਕਹਿੰਦਾ ਮੈਂ ਸੁਣਨ ਦੀ ਦੂਰ ਦੀ ਗੱਲ ਆ, ਕਦੇ ਦੇਖੇ ਵੀ ਨਹੀਂ ਸੀ। ਕਹਿੰਦਾ ਇਹੋ ਜਿਹੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਕਾਰਨਾਮੇ ਕੀਤੇ ਨੇ। ਕਹਿੰਦਾ ਫਿਰ ਜੋਗੀ ਅੱਲਾ ਯਾਰ ਖਾਨ ਲਿਖਦਾ, ਕਹਿੰਦਾ, करतार की सौगंध है, नानक की कसम है, जितनी भी करूं तारीफ गुरु गोबिंद की वो कम है। ਕਹਿੰਦਾ ਮੈਂ ਜਿੰਨੀ ਮਰਜ਼ੀ ਤਾਰੀਫ ਕਰ ਲਾਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੀ, ਮੇਰੇ ਵਾਸਤੇ ਥੋੜ੍ਹੀ ਆ। ਕਹਿੰਦਾ ਕਿ ਇਹੋ ਜਿਹਾ ਗੁਰੂ ਜਿਸ ਨੇ ਆਪਣਾ ਸਾਰਾ ਸਰਬੰਸ ਸਾਡੇ ਉੱਤੋਂ ਵਾਰ ਦਿੱਤਾ। ਇੱਕ ਕਵੀ ਲਿਖਦਾ, ਕਹਿੰਦਾ, ਤੇਰੇ ਲਾਲਾਂ ਦਾ ਖੂਨ ਜੇ ਡੁੱਲ੍ਹਦਾ ਨਾ, ਸਿਰ ਸਿੱਖੀ ਤਖਤ ਨਾ ਤਾਜ ਰਹਿੰਦਾ, ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਅੱਜ ਵੀ ਉਵੇਂ ਗੁਲਾਮ ਰਹਿੰਦਾ। ਨੌਵਾਂ ਪਾਤਸ਼ਾਹ ਸੀਸ ਨਾ ਵਾਰਦਾ ਜੇ, ਤੇ ਜੰਜੂ ਲਾਹੁਣੇ ਦਾ ਅੱਜ ਰਿਵਾਜ ਰਹਿੰਦਾ। ਦਸਵੇਂ ਪਾਤਸ਼ਾਹ ਸਰਬੰਸ ਨਾ ਵਾਰਦਾ ਜੇ, ਤੇ ਅਮਰਜੀਤ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ। ਐਸਾ ਸੀ ਕਲਗੀਆਂ ਵਾਲਾ ਪਾਤਸ਼ਾਹ ਕਿ ਜੇ ਉਸ ਸਮੇਂ ਕਲਗੀਆਂ ਵਾਲਾ ਪਾਤਸ਼ਾਹ ਮੇਰਾ ਆਪਣਾ ਸਰਬੰਸ ਨਾ ਵਾਰਦਾ ਤੇ ਅੱਜ ਇਤਿਹਾਸ ਦੀਆਂ ਲਕੀਰਾਂ ਕੁਝ ਹੋਰ ਕਹਿੰਦੀਆਂ ਹੋਣੀਆਂ ਸਨ। ਕਿਉਂਕਿ ਜੋ ਕਲਗੀ ਵਾਲਾ ਪਾਤਸ਼ਾਹ ਮੇਰਾ ਕਰ ਗਿਆ, ਉਹ ਦੁਨੀਆ ਦਾ ਕੋਈ ਬਾਪ ਨਹੀਂ ਕਰ ਸਕਦਾ ਨਾ, ਕੋਈ ਕਰ ਨਹੀਂ ਸਕਦਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ, ਚਮਕੌਰ ਦੀ ਜੰਗ ਹੋਈ ਆ। ਗੁਰੂ ਸਾਹਿਬ ਜੀ ਨੇ ਸਰਸਾ ਤੋਂ ਆ ਕੇ ਜਿਹੜਾ ਚਮਕੌਰ ਦੀ ਗੜ੍ਹੀ ਭਾਈ ਬੁੱਧੀ ਚੰਦ ਦੀ ਹਵੇਲੀ ਦੇ ਵਿੱਚ ਡੇਰਾ ਕਰ ਲਿਆ। ਇੱਥੇ ਬਹੁਤ ਭਾਰੀ ਜੰਗ ਹੁੰਦਾ। ਗੁਰੂ ਸਾਹਿਬ ਜੀ ਨੇ ਇੱਕ ਦਿਨ ਵਿਸ਼ਰਾਮ ਕੀਤਾ। ਅੱਜ ਅਪਾਰ ਕਿਰਪਾ ਹੋਈ, ਅੱਜ ਸਾਰੇ ਸਿੰਘ ਜਿਹੜੇ ਸੁੱਤੇ ਪਏ ਨੇ, ਮੇਰਾ ਕਲਗੀਆਂ ਵਾਲਾ ਪਾਤਸ਼ਾਹ ਜਾਗਦਾ ਪਿਆ, ਦੇਖਦਾ ਪਿਆ ਕਿ ਆਹ ਮੇਰਾ 10,000 ਸਿੰਘ ਆ, ਆਹ ਮੇਰਾ 20,000 ਸਿੰਘ ਆ, ਕੱਲ੍ਹ ਨੂੰ ਇਹਦੇ ਸਿਰ ਦੇ ਵਿੱਚ ਫੱਟ ਲੱਗਣਗੇ, ਕੱਲ੍ਹ ਨੂੰ ਇਹਦੇ ਇੱਥੇ ਫੱਟ ਲੱਗਣਗੇ, ਕੱਲ੍ਹ ਇਹਨਾਂ ਤੇ ਬਹੁਤ ਭਾਰੀ ਜ਼ਖਮ ਹੋਵੇਗਾ, ਬਹੁਤ ਭਾਰੀ ਇਹਨਾਂ ਨੇ ਕਸ਼ਟ ਝੱਲਣੇ ਨੇ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਸਾਰਿਆਂ ਨੂੰ ਪਿਆਰ ਦੇ ਰਿਹਾ ਤੇ ਨਾਲੇ ਗੱਲਾਂ ਬਾਤਾਂ ਕਰ ਰਿਹਾ ਖੁਦਾ ਦੇ ਨਾਲ। ਅਕਾਲ ਪੁਰਖ ਪਰਮਾਤਮਾ ਦੇ ਨਾਲ, ਖੁਦਾ ਦੇ ਨਾਲ ਗੱਲਾਂ ਕਰਦਾ ਪਿਆ ਕਿ ਮੇਰਾ 10,000 ਸਿੰਘ ਆ, ਆਹ ਮੇਰੇ ਪੁੱਤਰ ਨੇ ਸੁੱਤੇ ਪਏ ਨੇ, ਕੱਲ੍ਹ ਨੂੰ ਪਤਾ ਨਹੀਂ ਕਿੰਨੇ ਫੱਟ ਲੱਗਣੇ ਨੇ। ਅਗਲਾ ਦਿਨ ਹੋਇਆ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੀ ਸਿੰਘਾਂ ਨੇ ਜੈਕਾਰੇ ਛੱਡੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਜਦੋਂ ਜੈਕਾਰੇ ਛੱਡਣੇ ਸ਼ੁਰੂ ਹੋ ਗਏ ਤੇ ਪਹਿਲਾ ਜੱਥਾ ਲੈ ਕੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਧਰਮ ਸਿੰਘ ਜਾਂਦਾ, ਵਾਹਿਗੁਰੂ ਭਾਈ ਦਇਆ ਸਿੰਘ ਜਾਂਦਾ। ਭਾਈ ਦਇਆ ਸਿੰਘ ਗਿਆ ਪਹਿਲਾ ਜੱਥਾ ਲੈ ਕੇ, ਦੂਸਰਾ ਜੱਥਾ ਭਾਈ ਕਾਢਾ ਸਿੰਘ ਲੈ ਕੇ ਗਿਆ। ਜਦੋਂ ਦੂਸਰਾ ਜੱਥਾ ਕਾਢਾ ਸਿੰਘ ਲੈ ਗਿਆ, ਇਹ ਦੋਨੇ ਸ਼ਹੀਦ ਹੋ ਜਾਂਦੇ ਨੇ। ਜਦੋਂ ਸ਼ਹੀਦ ਹੋ ਗਏ ਨੇ, ਤੀਸਰੇ ਨੰਬਰ ਤੇ ਵਾਰੀ ਆਉਂਦੀ ਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ। ਨਾਮ ਕਾ ਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਤਾਂ ਜਿਉਂਦਾ ਨਹੀਂ ਆਵਾਂਗਾ। ਕਹਿੰਦਾ ਨਾਮ ਦਾ ਮੈਂ ਜੀਤ ਹਾਂ, ਜਿੱਤ ਕੇ ਆਵਾਂਗਾ, ਜੇ ਮੈਂ ਜਿੱਤ ਕੇ ਨਾ ਆਇਆ ਫਿਰ ਮੈਂ ਜਿਉਂਦਾ ਵੀ ਨਹੀਂ ਆਵਾਂਗਾ। ਇੰਨਾ ਜਜ਼ਬਾ ਸੀ। 18 ਸਾਲ ਉਸ ਸਮੇਂ ਉਮਰ ਸੀ ਬਾਬਾ ਅਜੀਤ ਸਿੰਘ ਦੀ। ਬਾਬਾ ਅਜੀਤ ਸਿੰਘ ਦੇ ਬਹੁਤ ਭਾਰੀ ਫੱਟ ਲੱਗੇ, ਬਹੁਤ ਤੀਰ ਲੱਗੇ ਨੇ। ਇਤਿਹਾਸ ਗਵਾਹੀ ਭਰਦਾ ਕਿ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸ਼ਹੀਦ ਹੋਏ, ਸ਼ਹੀਦ ਹੋਣ ਦੇ ਬਾਵਜੂਦ ਵੀ ਜ਼ਾਲਮਾਂ ਨੇ ਬਾਬਾ ਜੀ ਦੇ ਜਿਸਮ ਦੇ ਵਿੱਚ ਬਰਛੀਆਂ ਮਾਰੀਆਂ ਸੀ। ਇੰਨੇ ਫੱਟ ਲਾਏ ਸੀ, ਭਾਵ ਕਿ ਚਿਹਰਾ ਜਿਹੜਾ ਪਹਿਚਾਨਿਆ ਨਹੀਂ ਜਾਂਦਾ ਸੀ, ਇੰਨੀਆਂ ਬਰਛੀਆਂ ਮਾਰੀਆਂ ਸਨ। ਫਿਰ ਜਦੋਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦਾ ਵੱਡਾ ਸੁਪੁੱਤਰ ਬਾਬਾ ਅਜੀਤ ਸਿੰਘ ਸ਼ਹੀਦ ਹੋਏ ਤੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਪੰਜ ਜੈਕਾਰੇ ਲਾਏ ਸਨ। ਵੱਡੇ ਨੂੰ ਦੇਖ ਕੇ ਛੋਟੇ ਦੇ ਵਿੱਚ ਖੂਨ ਖੌਲਿਆ। ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਕਿ ਜਿਸ ਦੇ ਅੰਦਰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਪ੍ਰੇਮ ਵਾਲਾ ਰੰਗ ਲੱਗ ਜਾਂਦਾ, ਉਹ ਮਨੁੱਖ ਸੂਰਮਾ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ, ਜਜ਼ਬੇ ਵਾਲਾ ਰੰਗ, ਸੂਰਮੇ ਵਾਲਾ ਰੰਗ ਕਿਸੇ ਵਿਰਲੇ ਮਨੁੱਖ ਨੂੰ ਲੱਗਦਾ। ਬਾਬਾ ਜੁਝਾਰ ਸਿੰਘ ਕਮਰ ਕੱਸਾ ਕਰਕੇ ਇਹ ਵੀ ਜੰਗ ਮੈਦਾਨ ਨੂੰ ਜਾਂਦੇ ਨੇ, ਇਹ ਵੀ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਤੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਪੰਜ ਜੈਕਾਰੇ ਲਾਏ। ਪੰਜ ਪਿਆਰਿਆਂ ਨੇ ਹੁਕਮ ਕੀਤਾ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੂੰ, ਪਾਤਸ਼ਾਹ ਗੜੀ ਦੇ ਵਿੱਚੋਂ ਚਲੇ ਜਾਓ। ਸਾਹਿਬ ਜੀ ਗੜੀ ਦੇ ਵਿੱਚੋਂ ਜਾ ਰਹੇ ਨੇ, ਭਾਈ ਦਇਆ ਸਿੰਘ ਨਾਲ ਨੇ। ਵਾਹਿਗੁਰੂ ਪਹਿਲਾ ਜੱਥਾ ਜਿਹੜਾ ਭਾਈ ਮੋਹਕਮ ਸਿੰਘ ਲੈ ਗਿਆ ਸੀ, ਮਾਫ ਕਰਨਾ, ਤੇ ਇੱਧਰ ਭਾਈ ਦਇਆ ਸਿੰਘ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਨਾਲ ਗਏ ਨੇ। ਹਿੰਦ ਦੇ ਪੀਰ ਬਣ ਕੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਬਾਹਰ ਨਿਕਲੇ ਨੇ। ਜਦੋਂ ਭਾਈ ਦਇਆ ਸਿੰਘ ਨੇ ਦੇਖਿਆ ਕਿ ਕਲਗੀਆਂ ਵਾਲਾ ਪਾਤਸ਼ਾਹ ਜਿਹੜਾ ਆਪਣੇ ਬੱਚਿਆਂ ਦੀ, ਆਪਣੇ ਪੁੱਤਰਾਂ ਦੀਆਂ ਲੋਥਾਂ ਦੇ ਲਾਗੋਂ ਲੰਘ ਗਿਆ, ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਕਲਗੀ ਵਾਲੇ ਪਾਤਸ਼ਾਹ ਥੋੜਾ ਜਿਹਾ ਪਛਾਂ ਹੋ ਕੇ ਝਾਤੀ ਤੇ ਮਾਰ ਲਾ, ਆਪਣੇ ਪੁੱਤਰਾਂ ਦਾ ਮੁਖ ਤਾਂ ਵੇਖ ਲਾ।
ਅੱਜ ਪੁੱਤਰਾਂ ਤੋਂ ਮੁਖ ਕਿਉਂ ਮੋੜ ਲਿਆ ਈ? ਤੇ ਕਲਗੀ ਵਾਲੇ ਪਾਤਸ਼ਾਹ ਨੇ ਕਿਹਾ ਕਿ ਭਾਈ ਦਇਆ ਸਿੰਘਾ, ਮੈਨੂੰ ਪੁੱਤਰਾਂ ਤੋਂ ਵੱਧ ਜਿਹੜੇ ਸਿੱਖ ਪਿਆਰੇ ਨੇ, ਕਿਉਂਕਿ ਜਦੋਂ ਦਮਦਮਾ ਸਾਹਿਬ ਦੀ ਧਰਤੀ ਉੱਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਪੁੱਛਣ ਲੱਗੇ ਕਿ ਸੁਆਮੀ ਦੇਵ, ਮੇਰੇ ਪੁੱਤਰ ਕਿੱਥੇ ਨੇ, ਮੇਰੇ ਸਾਹਿਬਜ਼ਾਦੇ ਕਿੱਥੇ ਨੇ, ਮਾਤਾ ਕਿੱਥੇ ਆ? ਤੇ ਸਾਹਿਬ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕੀ ਹੋ ਗਿਆ ਜੇ ਮੇਰੇ ਚਾਰ ਸ਼ਹੀਦ ਹੋ ਗਏ ਨੇ? ਆ ਸਿੰਘ ਮੇਰੇ ਸਾਰੇ ਪੁੱਤਰ ਨੇ, ਆ ਮੇਰੀਆਂ ਮਾਵਾਂ ਨੇ। ਅੱਜ ਕਲਗੀ ਵਾਲਾ ਪਾਤਸ਼ਾਹ ਪੁੱਤਰਾਂ ਦੀਆਂ ਲੋਥਾਂ ਵੇਖ ਕੇ ਲਾਗੋਂ ਲੰਘ ਗਿਆ। ਭਾਈ ਦਇਆ ਸਿੰਘ ਕਹਿਣ ਲੱਗਾ ਕਿ ਬਾਦਸ਼ਾਹ, ਗਰੀਬ ਤੋਂ ਗਰੀਬ ਮਾਪੇ ਵੀ ਜਿਹੜੇ ਆ ਨਾ, ਆਪਣੇ ਬੱਚਿਆਂ ਦੇ ਉੱਤੇ ਕਫਨ ਪਾ ਕੇ ਲੰਘਦੇ ਨੇ। ਤੂੰ ਤੇ ਸ਼ਹਿਨਸ਼ਾਹ ਹੈ, ਮੈਂ ਆਪਣਾ ਦਮਾਲਾ ਖੋਲ ਦਿੰਦਾ, ਇਹਨਾਂ ਦੇ ਉੱਤੇ ਕਫਨ ਪਾ ਦੇ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਭਾਈ ਦਇਆ ਸਿੰਘਾ, ਮੈਂ ਆਪਣੇ ਬੱਚਿਆਂ ਦੇ ਵਿੱਚ ਤੇ ਮੈਂ ਆਪਣੇ ਸਿੰਘਾਂ ਦੇ ਵਿੱਚ ਫਰਕ ਨਹੀਂ ਸਮਝਦਾ ਗਾ। ਮੇਰੇ ਸਿੰਘ ਵੀ ਮੇਰੇ ਬੱਚੇ ਨੇ, ਇਹਨਾਂ ਦੀਆਂ ਵੀ ਲੋਥਾਂ ਪਈਆਂ ਹੋਈਆਂ। ਜੇ ਤੂੰ ਮੇਰੇ ਬੱਚਿਆਂ ਦੇ ਸਿਰ ਦੇ ਉੱਤੇ ਕਫਨ ਪਾਉਣਾ ਤੇ ਮੇਰੇ ਬਾਕੀ ਸਿੰਘ ਵੀ ਪਏ ਨੇ, ਇਹਨਾਂ ਦੇ ਉੱਤੇ ਵੀ ਕਫਨ ਪਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਇਹਨਾਂ ਦੇ ਉੱਤੇ ਵੀ ਕਫਨ ਪਾ, ਮੈਂ ਇਹਨਾਂ ਦੇ ਵਿੱਚ ਕਦੀ ਫਰਕ ਨਹੀਂ ਸਮਝਿਆਗਾ। ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਕਹਿੰਦਾ ਸ਼ਹਿਨਸ਼ਾਹ ਪਾਤਸ਼ਾਹ ਜੀ, ਦੁਨੀਆ ਦੇ ਵਿੱਚ ਗਰੀਬ ਤੋਂ ਗਰੀਬ ਮਾਪੇ ਪਏ ਨੇ, ਕਫਨ ਤੋਂ ਬਿਨਾਂ ਕਿਸ ਦੇ ਪੁੱਤ ਗਏ ਨੇ? ਕਹਿਣ ਲੱਗਾ ਸ਼ਹਿਨਸ਼ਾਹ ਮਹਾਰਾਜ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ, ਦੁਨੀਆ ਦੇ ਵਿੱਚ ਗਰੀਬ ਤੋਂ ਗਰੀਬ ਮਾਪੇ ਪਏ ਹੋਏ ਨੇ, ਪਰ ਕਫਨ ਤੋਂ ਬਿਨਾਂ ਕਿਸੇ ਦਾ ਪੁੱਤ ਨਹੀਂ ਗਿਆ। ਭਾਵੇਂ ਉਹ ਮੰਗ ਕੇ ਦਵੇ, ਭਾਵੇਂ ਜਿੱਦਾਂ ਮਰਜ਼ੀ ਦਵੇ, ਉਹ ਆਪਣੇ ਬੱਚੇ ਦੇ ਉੱਤੇ ਕਫਨ ਜ਼ਰੂਰ ਪਾਉਂਦਾ। ਤੂੰ ਤੇ ਸ਼ਹਿਨਸ਼ਾਹ ਏ, ਤੂੰ ਤੇ ਬਾਦਸ਼ਾਹ ਏ, ਆਪਣੇ ਬੱਚਿਆਂ ਦੇ ਉੱਤੇ ਜਾਂਦੀ ਵਾਰੀ ਕਫਨ ਤੇ ਪਾ ਦੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਦਇਆ ਸਿੰਘਾ, ਕਿਸੇ ਦੇ ਉੱਤੇ ਕਫਨ ਨਹੀਂ ਪਾਉਣਾ, ਚੱਲ ਅੱਗੇ ਚੱਲ, ਆਪਣਾ ਪੈਂਡਾ ਜਿਹੜਾ ਬਹੁਤ ਲੰਮਾ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਭਾਈ ਦਇਆ ਸਿੰਘ ਦੇ ਨਾਲ ਆਪਣੇ ਬੱਚਿਆਂ ਦੀਆਂ ਲੋਥਾਂ ਛੱਡ ਕੇ ਅੱਗੇ ਨੂੰ ਵੱਧ ਜਾਂਦੇ ਨੇ। ਕਹਿਣ ਤੋਂ ਭਾਵ ਕਿ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਆਪਣੇ ਬੱਚਿਆਂ ਦੇ ਵਿੱਚ ਤੇ ਆਪਣੇ ਸਿੰਘਾਂ ਦੇ ਵਿੱਚ ਕਦੇ ਫਰਕ ਨਹੀਂ ਸਮਝਦਾ ਸੀ।